ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੇ ਕਮਾਈਆਂ ਚੋਣ ਜੀ ਬਰਕਤਾਂ। ਲੋ ਜੀ, ਚੱਲ ਰਿਹਾ ਖੇਤੀਬਾੜੀ ਦੇ ਕੰਮ, ਤੇ ਅੱਜ ਜਾਣਾ ਜੀ ਆਪਾਂ ਨੇ ਕੁਰਾਲੀ ਸ਼ਹਿਰ। ਟਰੈਕਟਰ ਨੂੰ ਲਾਉਣਾ ਜੀ 585 Yuvo 4x4 ਨੂੰ ਬੈਂਫਰ ਔਰ ਇੱਕ ਹੁੱਕ। ਕੱਲ੍ਹ ਵੀ ਵੀਡੀਓ ਪਾਈ ਤੀ ਤੇ ਕਈ ਵੀਰ ਕਹਿੰਦੇ ਵੀ ਹੁੱਕ ਇਹ ਵੀ ਤਗੜੀ ਹੈ। ਚਲੋ ਵੀਰੋ, ਡਰ ਜਾ ਰਹਿੰਦਾ ਵੀ ਕਿਤੇ ਸੱਟ ਨਾ ਵੱਜੇ, ਜੇ ਟੁੱਟ ਕੇ ਸੱਟ ਵੱਜੀ ਬਾਅਦ ਦੇ ਵਿੱਚ ਪਛਤਾਵੇ ਤੇ ਉੱਪਰ ਕੁਛ ਨਹੀਂ ਹੈਗਾ। ਹੁਣ 5-4 ਹਜ਼ਾਰ ਦੀ ਗੱਲ ਹੈ, ਬਾਅਦ ਦੇ ਵਿੱਚ ਪਛਤਾਵੇ ਤੇ ਬਾਅਦ ਕੁਛ ਨਹੀਂ ਪੱਲੇ ਰਹਿੰਦਾ। ਸੱਟ ਵੱਜਦੀ ਹੈ ਕਈ ਗੱਲਾਂ, ਕਿਉਂਕਿ ਖੇਤ ਆ ਨੀਵੇਂ, ਤੁਹਾਨੂੰ ਪਤਾ ਇੱਧਰ ਪਾਣੀ ਸਾਡੇ ਕੱਕਣਾ ਆਉਂਦਾ ਹੈ। ਨੀਵੇਂ ਖੇਤਾਂ 'ਚੋਂ ਟਰੈਕਟਰ ਪੂਰੇ ਜ਼ੋਰ ਨਾਲੇ ਪੱਟਦਾ। ਕੱਲ੍ਹ ਤੁਸੀਂ ਦੇਖਿਆ ਪਿਛਲੇ ਬਲੌਗ 'ਚ ਪ੍ਰਧਾਨ ਦੇ ਖੇਤਾਂ 'ਚ ਵੀ ਟਰਾਲਾ ਵੀ ਖੇਤ ਗਿੱਲੇ ਤੇ, ਤਾਂ ਕਰਕੇ ਦੋ ਟਰੈਕਟਰਾਂ ਨਾਲ ਖਿੱਚਿਆ। ਤੇ ਬਾਕੀ ਚੱਲਦੇ ਆ, ਭੂਰੀ ਬਾਈ ਵੀ ਖੜਾ। ਮੌਸਮ ਆ ਜਿਹੜਾ ਬਦਲ ਗਿਆ ਪੂਰਾ, ਪਿਛਲੇ ਕੈਮਰੇ ਨਾਲ ਦਿਖਾਉਂਦਾ ਤੁਹਾਨੂੰ, ਠੰਡ ਵਰਗਾ ਹੋਇਆ ਵਾ। ਤੇ ਕੁਰਾਲੀ ਸ਼ਹਿਰ ਜਾ ਕੇ ਵੀ ਤੁਹਾਨੂੰ ਦਿਖਾਉਂਦੇ ਆ ਫਿਰ ਕਿਆ ਕਰਦਾ ਮਿਸਤਰੀ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ ਮੌਸਮ, ਤੇ ਉੱਧਰ ਪਾਪਾ ਜੀ ਖੜੇ ਸਾਜਰੇ ਸਾਜਰੇ ਆਪਣਾ ਬਾਈ ਇੱਥੇ ਤੁਰਦੇ ਹੁੰਦੇ ਆ, ਦੇਖੋ ਦੱਲੀ ਕੋਲ। ਤੇ ਇੱਧਰ ਮਿਲੋ ਬਾਈ ਪੂਰੀ ਬਾਈ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਮੌਸਮ ਦੱਸ ਪਹਿਲਾਂ ਕਿਆ ਕਹਿੰਦਾ?
ਠੀਕ ਹੈ ਜੀ। ਮੌਸਮ ਯਾਰ ਠੰਡ ਲੱਗਦੀ ਸੀ ਅੱਜ।
ਹਾਂ, ਪੂਰੀ ਹੈ ਨਾ।
ਕੱਲ ਗਰਮੀ ਸੀ, ਅੱਜ ਠੰਡ ਆ। ਹਾਂ।
ਆ ਦੇਖ ਪੂਰੀ 7301। ਤੇ ਬਾਈ ਇਹਦੀ ਵੀ ਹੁਣ ਦਿਖਾਉਂਦੇ ਆ, 5-4 ਦਿਨ ਦੇ ਵਿੱਚ ਪੂਰੀ ਤੇਲੇ ਨੇ ਬਹੁਤ ਕੰਮ ਕਰਿਆ ਸਾਰੀਆਂ ਜੀਰੀਆਂ ਨੂੰ।
ਇਹਨੂੰ ਹਾਂ, ਇਹਦੇ ਵਿੱਚ ਤੱਗੀਆਂ ਪੈ ਗਈਆਂ ਨਾ।
ਹਾਂ, ਦੋ ਤਿੰਨ ਤੱਗੀਆਂ, ਇੱਕ ਤਾਂ ਇੱਥੇ ਜੇ ਪੈ ਗਈ ਉਹ, ਠੀਕ ਨਹੀਂ, ਪਰ ਸਪਰੇਅ ਕਰਾਤੀ ਅਸੀਂ।
ਇੱਥੇ ਹੀ ਪਈ ਵੀ ਆ। ਹਾਂ, ਮੀਂਹ ਤੇ ਪੈ ਗਈਆਂ।
ਹਾਂ, ਪੂਰੀ ਸਪਰੇਅ ਕਰਾਤੀ।
ਮੀਂਹ ਤੇ ਪੈ ਗਈਆਂ ਪਹਿਲਾਂ ਨਹੀਂ ਪਈਆਂ।
ਤੇ ਤਾਇਆ ਮਿਲਿਆ ਤਾਂ ਮੈਨੂੰ, ਕਹਿੰਦਾ ਅਸੀਂ ਵੀ ਕੱਲ੍ਹ ਕੁੱਲ ਨੂੰ ਖਮਣੀ ਵਢਾਏ ਦੀ ਏ।
ਹਾਂ, ਪੱਕ ਗਈ ਹੁਣ।
ਹਾਂ, ਕਹਿੰਦਾ ਮੈਂ ਤਾਂ ਹੁਣ ਵੀ ਦੇਖ ਕੇ ਆਇਆ ਵਿੱਚ ਘੁੰਮ ਕੇ।
ਪੱਕੀ ਵੀ ਆ।
ਹਾਂ, ਇਹ ਪੱਕੀ ਵੀ ਕਿਹੜੀ ਹੈ?
26 ਆ ਜਿਹੜੀ ਥੱਲੇ ਲੈ ਕੇ ਤੇ ਵੀ।
26 ਹੈ ਨਾ। ਮੈਨੂੰ ਪੂਰੀ ਮੈਂ ਕੱਲ੍ਹ ਜਾ ਕੇ ਦੇਖ ਕੇ ਆਇਆ, ਇਹਦੇ ਵਰਗੀ ਉਹ ਬੱਲ ਲੱਗਦੀ ਹੈ 26 ਦੀ, ਇਹੀ ਹੈ ਐਨ ਪੂਰੀ।
ਹਾਂ,
ਤੇ ਪੂਰੀ ਜਾਣਾ ਅੱਜ ਬਾਈ ਕੁਰਾਲੀ।
ਬੀਜ ਤਾਂ ਵਧੀਆ। ਅੱਛਾ, ਉਹ ਹੁੱਕ ਲਵਾਉਣਾ।
ਤੁਸੀਂ ਲਵਾ ਲਿਆ ਕੱਲ੍ਹ?
ਕੱਲ ਲਵਾ ਲਿਆ, ਬੈਂਫਰ ਲਵਾ ਕੇ ਲੈ ਕੇ ਆਇਆ ਰਾਤ।
ਆਓ ਜੱਚਦਾ ਐਨ ਪੂਰਾ।
ਹਾਂ, ਠੀਕ ਆ। ਹਾਂ, ਮੈਂ ਤਾਂ ਦੂਆ ਹੀ ਗਿਆ ਤਾਂ ਮੈਂ ਸਿੰਪਲ ਜਿਹਾ ਲਾ ਲਾ ਵੀ ਬੂਟੇ ਬਾਟੇ ਪਾਉਣੇ ਨੂੰ ਔਖਾ ਹੁੰਦਾ ਇਹ।
ਅੱਛਾ, ਨਹੀਂ ਨਹੀਂ ਨਹੀਂ, ਲੰਬਾ ਜ਼ਿਆਦਾ ਲਵਾ ਲਿਆ।
ਨਾ ਛੋਟਾ, ਲੰਬੇ ਅਮਨੇ ਵਾਲੇ ਨਾਲੋਂ ਛੋਟਾ ਥੋੜਾ ਜਿਹਾ।
ਅੱਛਾ ਠੀਕ ਹੈ।
ਹਾਂ, ਇਹ ਥੋੜਾ ਜਿਹਾ ਟਰੈਕਟਰ ਕੁਛ ਲੰਬਾ ਇਹ।
ਹਾਂ, ਇਹ ਟਰੈਕਟਰ ਲੰਬਾ ਹੈ।
ਕੋਈ ਟਰੈਕਟਰ ਲੰਬਾ, ਕੋਈ ਬੈਂਫਰ ਲੰਬਾ ਹੋ ਗਿਆ, ਫਿਰ ਬੂਟਿਆਂ 'ਚ ਬਾਹੁਣੇ ਨੂੰ ਮੋੜਨੇ ਨੂੰ ਔਖਾ ਹੋ ਜਾਂਦਾ ਹੈ।
ਸਹੀ ਗੱਲ ਹੈ।
ਜਾਂ ਕਿਤੇ ਟਰਾਲੀ ਬੈਕ ਕਰਨੀ ਪੈ ਜਾਵੇ ਬੂਟੇ 'ਚ, ਫੇਰ ਸਭ ਬੈਂਫਰ ਫਸ ਜਾਂਦੇ ਹਾਂ।
ਉਹ ਚੱਲ ਕੋਈ ਨਹੀਂ, ਟਰੈਕਟਰ ਲੰਬਾ ਏ, ਟਰੈਕਟਰ ਖੜਾ ਨਹੀਂ ਹੁੰਦਾ ਇਹ, ਲੰਬਾ ਟਰੈਕਟਰ, ਠੀਕ ਨਹੀਂ।
ਖੜਾ ਨਹੀਂ ਹੁੰਦਾ ਹੈਗਾ।
ਤੇ ਚਲੋ ਬਾਈ ਚੱਲ ਰਿਹਾ ਕੰਮ, ਚੱਲਦੇ।
ਬੱਲ ਇਹਦੀ ਵਧੀਆ ਨਾ।
ਹਾਂ, ਬੱਲ ਵਧੀਆ ਪੂਰੀ ਐਨ। ਹਾਂ ਦੇਖ,
ਇੱਕ ਗੱਲ ਦੇਖ ਲੈ, ਮੁਰਲੇ ਮੁਰਲੇ ਦਾਣੇ ਪਹਿਲਾਂ ਪੱਕਦੇ, ਪਿਛਲੇ ਬਾਅਦ ਚ ਪੱਕਦੇ ਆ।
ਆਹੋ ਫਿਰ ਇਹ ਤਾਂ ਹੈਗਾ ਹੀ, ਇਹ ਤਾਂ ਹੈਗਾ ਹੀ ਹੈ ਫਿਰ।
ਇਹੀ ਟਾਈਮ ਲੈਂਦੇ ਆ।
ਇਹ 15 ਤੇ ਨਹੀਂ ਵੱਢ ਹੋਣੀ ਹੈਗੀ ਇਹ।
ਹਾਂ, ਇੰਨਾ ਕੁ ਟਾਈਮ ਲੱਗ
ਦੇਖ ਲਈ ਤੂੰ। ਇੱਧਰ ਬਾਸਮਤੀ ਵੀ ਦੇਖ ਲੈ ਪੂਰੀ ਉਹ।
ਬਾਸਮਤੀ ਨਾ ਵਿੱਚ ਪਤਾ ਨਹੀਂ ਕਾਹਤੇ ਡੱਕੇ ਸੁੱਕਣ ਲੱਗ ਗਏ ਹਨਾ।
ਪਤਾ ਨਹੀਂ ਕਿਆ ਚੱਕਰ ਆ, ਹੁੰਦਾ ਹੀ ਇਹ ਬਾਸਮਤੀ ਨੂੰ ਝੰਡਾ ਜਿਹਾ ਰੋਗ ਜਿਹਨੂੰ ਕਹਿ ਦਿੰਦੇ ਆ। ਚਲੋ ਬਾਈ ਚੱਲ ਰਿਹਾ ਕੰਮ, ਪੂਰੀ ਰਾਹੀਂ ਬੈਂਫਰ ਲਵਾ ਲਿਆ ਏ। ਅੱਜ ਚੱਲਦੇ ਆਪਾਂ ਆਪਣਾ ਲੈ ਕੇ ਟਰੈਕਟਰ।
ਉਹ ਵੀ ਪੱਕ ਗਈ ਹੋਣੀ ਤੁਹਾਡੇ ਵਾਲੀ ਉੱਪਰਲੀ।
ਉਹ ਵੀ ਪੱਕ ਗਈ, ਉਹ ਵੀ ਥੋੜ੍ਹੀ ਜਿਹੀ ਦਾਣਾ ਹਰਾ ਏ।
ਹਾਂ, ਉਹਦੇ ਰਸਤਾ ਨਹੀਂ ਉਧਰ ਤੇ ਰਸਤਾ ਨਹੀਂ ਹੋਣਾ ਇੰਨਾ।
ਰਸਤਾ ਤਾਂ ਹੋ ਜਾਣਾ, ਰਾਜੂ ਬਾਈ ਨੇ ਵਢਾਉਣੀ ਅੱਜ, ਪਰ ਸਾਡੇ ਦਾਣਾ ਹਰਾ 5-7 ਦਿਨ ਖੜਾਉਣੀ ਆ ਅਸੀਂ।
ਅੱਛਾ, ਵਢਾਉਣੀ ਅੱਜ ਉਹਨੇ? ਵਢਾਉਣੀ ਅੱਜ ਉਹਨੇ?
ਉਹਨੇ ਅੱਜ ਵਢਾ ਦੇਣੀ। ਹਾਂ, ਉਹ ਬਿੰਦਰ ਨਾਲ ਦੇ ਰਸਤਾ ਬਣ ਜਾਣਾ ਖੂੰਜੇ ਨੂੰ।
ਕਿੱਧਰ ਨੂੰ ਵੜੂਗਾ ਉਹ? ਵੱਢਣੀ ਉਹਨਾਂ ਨੇ?
ਹਾਂ, ਇੱਕਣਾ ਹੈ ਬਾਈ।
ਅੱਛਾ, ਫਿਰ ਤਾਂ ਬਣ ਗਈ।
ਚਲੋ ਚੱਲ ਰਿਹਾ ਕੰਮ, ਚੱਲ ਰਹੀ ਹੈ ਤਿਆਰੀ। ਆ ਜਾ ਕੋਲੋਂ। ਬਾਕੀ ਬਾਈ ਟਮਾਟਰੀ ਦਾ ਰੰਗ ਹੈ ਪੂਰਾ ਜੱਚਦਾ। ਬਾਕੀ ਬਾਈ ਦੇਖਦੇ ਆ ਇਹਦੇ ਮੈਟਾਂ ਦੀ ਵੀ ਸਲਾਹ ਹੈ ਕਿ ਮੈਟ ਮਿਲ ਜਾਵੇ, ਮੈਟ ਵੀ ਦਿਖਾਉਣੇ ਆ ਪੂਰੇ ਦੇ ਪੂਰੇ ਵਧੀਆ। ਚਲੋ ਬਾਈ ਬਾਕੀ ਚੱਲਦੇ ਆ। ਲੋ ਬਾਈ ਪਹੁੰਚ ਗਏ ਕੁਰਾਲੀ ਸ਼ਹਿਰ। ਲੋ ਬਾਈ ਪਹੁੰਚ ਚੁੱਕੇ ਆ ਦੁਕਾਨ ਪਰ, ਹਾਲੇ ਖੁੱਲ ਰਹੀ ਹੈ। ਬਾਕੀ ਦੇਖਦੇ ਆ ਕੀ ਹੁੰਦਾ। ਹਾਲੇ ਪਹਿਲਾ ਟਰੈਕਟਰ ਆਪਣਾ ਹੀ ਆਇਆ। ਰੌਣਕ ਬਾਈ ਬਾਜ਼ਾਰ ਦੀ। ਇੱਧਰ ਬਾਈ ਆਹ ਕੁਰਾਲੀ ਸ਼ਹਿਰ, ਸਾਹਮਣੇ ਪਟਾਕਿਆਂ ਦੀਆਂ ਦੁਕਾਨਾਂ। ਉਹ ਟਰੈਕਟਰ ਤਾਂ ਬਾਈ ਅੰਦਰ ਖੜਾ ਹੀ ਆ। ਲੋ ਬਾਈ ਕੱਢਤਾ ਪੀਲਾ ਟਰੈਕਟਰ ਬਾਹਰ, ਪਤਾ ਨਹੀਂ ਹੈਗਾ ਸੁਪਰ 444। ਤੇ ਉਹ ਦੁਬਾਰਾ ਬਾਈ ਲੱਗਿਆ ਆਪਣਾ ਲੱਗਣ ਉੱਪਰ। ਤੇ ਆ ਵੀ ਬਾਈ ਨੋਵੋ ਪਹੁੰਚ ਗਿਆ 605 ਬਰਾਬਰੋ ਬਰਾਬਰ। ਲੋ ਬਾਈ ਹੋ ਗਿਆ ਕੰਮ ਸ਼ੁਰੂ। ਇੱਧਰ ਆ ਗਈਆਂ ਬਾਈ ਪੱਤੀਆਂ, ਲੇਜ਼ਰ ਨਾਲ ਕੱਟ ਕੇ ਆਈ ਵੀ ਆ ਸਿਰੇ ਸਿਰੇ ਪਰ ਤੇ ਬਾਈ ਹੱਥ ਪਰ ਨਾ ਵੱਜੇ ਉਹਦੇ ਕਰਕੇ। ਟਰੈਕਟਰ ਬਾਈ ਆ ਗਏ ਵਾਧੂ। ਇੱਧਰ 605 ਨੂੰ ਲੱਗਣੀ ਆ ਛਤਰੀ। ਬਾਕੀ ਬਾਈ ਦੁਕਾਨ ਸਾਰਾ ਕੰਮ ਬਾਈ ਟਰੈਕਟਰਾਂ ਦਾ ਹੀ ਆ ਉਰੇ ਜ਼ਿਆਦਾਤਰ। ਆ ਲਓ ਉਹ ਟਰੈਕਟਰ ਨੂੰ ਲੱਗਣੀ ਬਾਈ ਛਤਰੀ ਨੋਵੋ ਨੂੰ। ਤੇ ਬਾਕੀ ਆਪਣੀਆਂ ਪਲੇਟਾਂ ਬਾਈ ਆ ਇੱਧਰ ਆ ਗਈਆਂ। ਉਹ ਲੱਗਣੀਆਂ ਹੋਰ ਟਰੈਕਟਰ, ਉਹ ਆਇਆ ਵਾ ਪ੍ਰੀਤ। ਤੇ ਬਾਕੀ ਨਟ ਖੁੱਲ ਚੁੱਕੇ ਆ।
ਲਓ ਬਾਈ, ਪ੍ਰੀਤ ਵੀ ਲੱਗ ਗਿਆ। ਲੋ ਬਾਈ, ਦੋਨੇ ਪੱਤੀਆਂ ਕਰਤੀਆਂ ਵੈਲਡ। ਖਰਾਦ ਪਰ ਰੱਖ ਕੇ ਦੇਖੋ, ਨਿਸ਼ਾਨ ਨਿਕਲਣੇ ਬਾਈ ਬਰਾਬਰ ਬਰਾਬਰ ਹਨ। ਟਾਂਕੇ ਲਾਤੇ ਬਾਈ ਦੋਹਾਂ ਸਾਈਡ ਤੇ। ਹੈਵੀ ਆ ਬਾਈ ਪੂਰੀ। ਆ ਲਓ, ਮਿਸਤਰੀਆਂ ਨੇ ਖਿੱਚੇ ਪਏ ਬਾਈ ਕੰਮ ਪੂਰੇ। ਖਰਾਦ ਪਰ ਚੱਲਣੇ ਆ ਬੈਂਪਰ, ਦੋ ਤਿੰਨ ਲੱਗਣੇ। ਆਪਣੇ ਵਾਲੀ ਉਹ ਪੱਤੀ ਵੈਲਡ ਤੇ ਇੱਧਰ ਮੂਹਰ ਵਾਲਾ ਬਾਈ ਕੰਮ ਆ ਪੂਰੇ ਜ਼ੋਰਾਂ ਦਾ। ਬਾਕੀ ਟਰੈਕਟਰ ਬਾਈ ਬਹੁਤ ਆ ਗਏ। ਇੱਕ ਉਹ ਪਿੱਛੇ ਖੜ ਗਿਆ ਆ ਕੇ। ਚੱਲ ਪਿਆ ਕੰਮ ਖਰਾਦ ਦਾ, ਲੱਗ ਗਏ ਸੁਰਾਖ ਵੱਜਣ ਬੈਂਪਰ 'ਚ। ਇਹ ਵੀ ਕੰਮ ਬਾਈ ਪੂਰਾ ਜ਼ੋਰ ਦਾ। ਉਹ ਦੇਖੋ ਬੰਦੇ ਦਾ ਜ਼ੋਰ ਲੱਗਿਆ ਵਾ, ਦੋਹੇ ਪੱਤੀਆਂ 'ਚ ਬਰਾਬਰ ਵੱਜ ਰਹੇ ਸੁਰਾਖ ਲੱਗੇ ਹੋਏ ਆ। ਤੇ ਬੈਂਪਰ ਲੱਗਣੇ ਬਾਈ ਚਾਰ। ਆਹ ਦੇਖੋ, ਚਾਰਾਂ ਦੀਆਂ ਪੱਤੀਆਂ ਗ੍ਰਾਈਂਡ ਕਰਤੀਆਂ। ਇੱਕ ਉਹ ਤਿਆਰ ਹੋ ਰਿਹਾ, ਉਹ ਦੇਖੋ, ਉਹ ਬਾਈ ਨਿਊ ਹਾਲੈਂਡ ਦੀ ਕੱਟ ਕੇ ਆ ਗਈ। ਸੱਚੋਂ ਦਾ ਪ੍ਰੀਤ ਟਰੈਕਟਰ ਦਾ ਲੱਗ ਰਿਹਾ। ਹੈਵੀ ਕੰਮ ਹੈ ਬਾਈ। ਇਹ ਆ ਲਓ।
ਉਹ ਪਾਦਾ ਮੈਂ ਰੋਜ਼ ਹੀ ਕਰਦਾ ਹੈ।
ਕੱਟੋ ਸਰ। ਨਹੀਂ ਯਾਰ, ਐ ਨਾ ਕਹਿ ਯਾਰ, ਇਹ ਵੀ ਫੋਰਮੈਨ ਹੈ। ਹੈਂ, ਦੇਖ ਲੈ, ਟਿੱਚਰ ਕਰਦਾ ਫੋਰਮੈਨ, ਕਿਆ ਗੱਲ। ਲਓ ਬਾਈ। ਡਰਾਇੰਗ ਆ ਬਾਈ ਜਿਹੜੀ ਨਾਲ ਦੀ ਨਾਲੇ ਬਣੀ ਜਾਂਦੀ ਆ। ਤੇ ਆ ਲਓ, ਆਹ ਸੁਰਾਖ ਆ ਜਿਹੜੇ ਤੁਹਾਨੂੰ ਮੈਂ ਦਿਖਾਉਂਦਾ, ਇਹੀ ਹੈ ਟਰੈਕਟਰ ਨੂੰ ਆ। ਆਹ ਦੇਖੋ, ਉਹ ਸੁਰਾਖ ਉੱਕਣਾ ਹੀ ਕੱਟ ਹੋ ਗਏ। ਚਲੋ, ਚੱਲ ਰਿਹਾ ਕੰਮ। ਲੋ ਬਾਈ, ਹੋ ਗਿਆ ਲੱਗਣਾ ਸ਼ੁਰੂ। ਪਹਿਲਾ ਨੰਬਰ ਲੱਗ ਗਿਆ ਪ੍ਰੀਤ ਦਾ। ਤੇ ਆ ਲਓ, ਕੱਸਤੀਆਂ ਬਾਈ ਪਲੇਟਾਂ, ਪਰੇ ਹੋਣਾ ਵੈਲਡ।
ਅੱਖੇ ਬਾਜ ਵਰਗੀ ਮਿਸਤਰੀ ਦੀ। ਹੈਂ, ਅੱਖ ਨਾਲੇ ਦੇਖਣਾ ਕਹਿੰਦਾ, ਲੈਵਲ ਮੀਟਰ ਨਹੀਂ ਲਿਆਉਣਾ। ਉਧਰ ਬਾਈ ਛਤਰੀ ਵਾਲੇ ਬਾਈ ਵੀ ਆਏ ਵੇ ਸਵੇਰ ਦੇ ਆ, ਪਰ ਅੰਦਰ ਹੀ ਬੈਠੇ ਆ। ਬੈਂਡ ਬੁੰਡ ਪੈ ਗਿਆ ਹਨਾ ਛਤਰੀ ਦਾ। ਅੱਛਾ, ਲੋ ਬਾਈ, ਅਰਜਨ ਨੂੰ ਉਰੇ ਲੱਗਣੀ ਛਤਰੀ ਆ, ਪਲੇਟਾਂ ਕਸ ਹੋਣੀ ਉਰੇ। ਲੋ ਬਾਈ, ਵੇਟ ਹੋ ਲਿਆ 80 ਕਿਲੋ। ਤੇ ਇੱਧਰ ਮਿਸਤਰੀ ਸਾਹਿਬ ਧੰਨਵਾਦ ਤੇ ਜੇ ਤੂੰ ਆ ਗਿਆ ਟਾਈਮ ਕੱਢ ਕੇ, ਹੈਂ?
ਹਾਂਜੀ ਹਾਂ, ਕੰਮ ਤਾਂ ਹੋਣਾ ਪੈਂਦਾ ਜੀ।
ਠੀਕ ਨੀ? ਲੋ ਬਾਈ, ਬੁਸ਼ ਉਰੇ ਲੱਗਣੇ ਹੈ ਨਾ।
ਹਾਂਜੀ।
ਚਲੋ ਲੈ ਬਾਈ, ਆ ਗਈ ਪਲੇਟ। ਚਲੋ ਚੱਕ ਉੱਪਰ ਨੂੰ ਓਏ। ਚਲੋ ਬਾਈ, ਕੰਮ ਸ਼ੁਰੂ। ਮੂਹਰੇ ਨੂੰ ਦਬਵਾ ਲੈ ਮਾੜੀ ਜੀ, ਮੂਹਰੇ ਨੂੰ ਦੱਬ ਲੈ, ਇਹਦੇ ਚ ਢਿੱਲੇ ਹੋ ਜਾਣਾ ਉਹਨਾਂ ਨੇ। ਨਟਾਂ ਨੇ ਕਸਣ ਨੂੰ। ਹਾਂ ਦੇ, ਆਹ ਦੇ, ਦੱਬੀ ਮਾੜੀ ਜੀ। ਆ ਦੇ, ਇੰਨੇ ਚ ਢਿੱਲਾ ਪੈ ਗਿਆ, ਕਸ ਹੋਣ ਲੱਗ ਗਿਆ। ਛੱਡੀ ਮਾੜਾ ਜਿਹਾ ਹੇਠਾਂ ਨੂੰ, ਹੇਠਾਂ ਨੂੰ ਕਰ। ਲੈ, ਪੈ ਗਿਆ ਢਿੱਲਾ ਇੰਨਾ ਚ। ਬਾਈ, ਕਿੰਨੀ ਕੁ ਦੇਰ ਲੱਗ ਜੂਗੀ?
ਨਹੀਂ।
ਹੁਣ ਟਾਈਮ ਦੱਸ ਦੇ, ਜੇ ਉੱਪਰ ਲੱਗ ਗਿਆ ਓਵਰ ਟਾਈਮ ਦੇਣਾ ਤੈਨੂੰ ਫਿਰ।
2-3 ਘੰਟੇ ਤਾਂ ਲੱਗੇ ਜਾਣੇ।
2-3 ਘੰਟੇ ਘੱਟ ਲਾ ਯਾਰ, ਹੁੱਕ ਕੰਨੀ ਵੀ ਜਾਣਾ ਆਪਾਂ ਨੇ ਪਿੱਛੇ।
ਕਿੱਥੇ? ਹੁੱਕ ਦਾ ਕੀ ਕਰਨਾ, ਮੂੰਹ ਖੋਲਣਾ?
ਹੁੱਕ। ਹਾਂ,
ਕੋਈ ਨਹੀਂ, ਕੋਈ ਨਹੀਂ।
ਹੁਣ ਤੂੰ ਹੋਰ ਪਾਸੇ ਨਾ ਜਾਈਂ ਬਾਈ, ਇਹਦਾ ਕੰਮ।
ਨਾ, ਮੈਂ ਤਾਂ ਹੋਰ ਪਤਾ ਨਹੀਂ, ਮੇਰਾ ਕੰਮ ਹੀ ਨਹੀਂ ਹੋਰ ਪਤਾ।
ਹਾਂ, ਇਹ ਟਰੈਕਟਰ ਤੇਰਾ ਹੀ ਆ ਨਾ?
ਮੇਰਾ ਕੰਮ ਹੀ ਆਹੀ ਹੈ।
ਹਾਂ, ਠੀਕ ਆ, ਖਿੱਚ ਦੇ। ਲੈ ਭਾਈ, ਉਚਾਈ ਮਿਣੀ ਜਾ ਰਹੀ ਹੈ।
ਹਾਂ, ਹਾਂ, ਇਹ ਉੱਚਾ ਕਰ ਹੋਣਾ। ਲੋ ਬਾਈ, ਇੱਕ ਨੂੰ ਰੂਪ ਦੇ ਹੋ ਚੁੱਕਿਆ, ਦੂਏ ਦੀ ਤਿਆਰੀ ਚੱਲ ਰਹੀ। ਆਪਣੇ ਵੀ ਦੂਈ ਪਲੇਟ ਲੱਗਣ ਲੱਗ ਗਈ। ਇਹ ਲੈ ਭਾਈ, ਬਸ।
ਹਾਂ ਜੀ, ਹਾਂ।
ਚੱਕ ਹੁਣ ਇੱਧਰ ਤੇ ਬੁੱਗੇ। ਹਾਂ।
ਨਿਸ਼ਾਨ ਉਧਰ ਬਰਾਬਰ ਹੈ।
ਹਾਂ, ਇਹ ਬਸ ਐਨ ਬਰਾਬਰ।
ਬਰਾਬਰ ਹੈ ਜੀ?
ਹਾਂਜੀ।
ਚੱਕ ਦੇ ਮੰਗੇ ਨੂੰ।
ਚੱਕ ਦੇ ਭਾਈ ਮੰਗੇ। ਲੋ ਬਾਈ, ਕਰਤਾ ਪੱਕਾ। ਕਹਿੰਦੇ ਜਾਮੀਆਂ ਰੂਪ ਦੇ ਹੋਣ ਲੱਗਿਆ। ਲੋ ਜੀ। ਸਾਰਾ ਕੁਝ ਦੇਖਣਾ ਪੈਂਦਾ। ਬਸ ਠੀਕ ਹੈ ਵੀਰ। ਹਾਂ, ਹਾਂ ਬਾਈ, ਲੱਗ ਗਏ 2 ਘੰਟੇ, ਹੈ ਨਾ? ਹੈ ਨਾ? ਲੋ ਬਾਈ, ਆਹ ਆ ਗਈ ਹੁੱਕ ਥੱਲੇ ਵਾਲੀ ਲੱਗਣ ਵਾਲੀ, ਤੋਲ ਕੇ ਜਿਹੜੀ ਲੱਗਣੀ ਆ। ਤੇ ਆ ਲੋ, ਚੱਲ ਰਿਹਾ ਕੰਮ। ਉਹ ਬੱਲੇ ਕਰਤਾ ਸਾਫ਼ ਪਿੱਛੇ, ਹੈ। ਘੁਮਾ ਦੇ, ਘੁਮਾ ਦੇ, ਕੱਪੜਾ ਮਾਰ ਦੇ। ਚੈੱਕ ਕਰਕੇ ਦੇਖਦਾ ਬਾਈ ਬੰਦਾ ਪਿੱਛੇ ਉੱਧਰ। ਲੋ ਬਾਈ, ਇੱਕ ਟਰੈਕਟਰ ਤਾਂ ਭੇਜਤਾ ਲੱਗ ਕੇ ਬੈਂਪਰ। ਆਪਣੇ ਵਾਲੇ ਦਾ ਬਾਈ ਬੈਂਪਰ ਲੱਗ ਚੁੱਕਿਆ, ਹੁੱਕ ਦਾ ਹੋਣਾ ਕੰਮ। ਲੋ ਬਾਈ। ਆਪਣੇ ਹੁਣ ਚੱਲਣਾ ਬਾਈ ਹੁੱਕ ਦਾ ਕੰਮ। ਚੰਗਾ ਬਾਈ, ਓਕੇ। ਲੋ ਬਾਈ, ਬੈਂਪਰ ਲਾ ਚੁੱਕਿਆ। ਹਾਂ, ਬੰਦਾ ਖੁਸ਼ ਹੋ ਗਿਆ ਬੈਂਪਰ ਲਾ ਕੇ। ਮਿਹਨਤ ਕਰੀ ਦਾ ਕਿ ਰਾਸਤਾ ਆਉਂਦੀ ਹੋਏ।
ਹਾਂਜੀ, ਹਾਂ, ਇਹ ਤਾਂ ਹੈਗੀ ਹੈ।
ਗਰੰਡਰ ਰਹਿ ਗਿਆ ਬਾਈ, ਹੁਣ ਇਹ ਮਾਰਨਾ ਤਾਂ ਹੈ, ਹਨਾ?
ਹਾਂਜੀ।
ਹਨਾ?
ਹਾਂਜੀ।
ਬਾਕੀ ਸਾਰਾ ਕੰਮ ਓਕੇ ਆ ਬਾਈ, ਹੁੱਕ ਵੀ ਲੱਗ ਚੁੱਕੀ ਹੈ ਹੇਠਾਂ, ਉਹ ਦੇਖੋ ਟੋਟਲੀ। ਤੇ ਹੁਣ ਚੱਲ ਪਿਆ ਬਾਈ ਪਿੱਛੇ ਹੁੱਕ ਦਾ ਕੰਮ। ਆਹ ਦੇਖੋ, ਇਹ ਤੁਸੀਂ ਦੇਖ ਲਈ ਵੀ ਖੁੱਲ੍ਹ ਗਈ। ਤੇ ਇਹਨੂੰ ਕਰਾਉਣੀ ਬਾਈ ਆਹ ਪੱਤੀਆਂ ਵੈਲਡ, ਕਿਉਂਕਿ ਉਹ ਪੱਤੀ ਆਲੇ ਦੁਆਲੇ ਵਾਲੀ ਥੋੜ੍ਹੀ ਜਿਹੀ ਮੋਟੀ ਕਰਤੀ। ਹਾਂ, ਸੁਰਖੀ ਬਿੰਦੀ ਲਾਉਣ ਲੱਗਿਆ? ਲਾ ਦੇ, ਲਾ ਦੇ। ਲੈ ਬਾਈ ਕਹਿੰਦਾ ਸੁਰਖੀ ਬਿੰਦੀ ਲਾ ਦਈਏ, ਹਟਦਾ ਨਹੀਂ ਬੰਦਾ ਇਹ।
ਚਾਹ ਆ ਗਈ ਬਾਈ ਸਾਰਿਆਂ ਖਾਤਰ, ਉਹ ਦੇਖੋ ਉਧਰ ਬਾਈ ਆਪਣੇ ਹੁੱਕ ਦਾ ਕੰਮ ਵੀ। ਹਾਂ ਭਾਈ, ਦੇਖੀ ਕਿਹੜੀ ਸੋਚ 'ਚ ਪੈ ਗਿਆ। ਕਰਦੇ ਹੁਣ ਇਹਨੂੰ ਵਿਚਾਰੀ ਨੂੰ ਦੇ ਦੇ। ਕਰ ਲੈ, ਕਰ ਲੈ, ਕਰ ਲੈ, ਉਹ ਵੀ ਜ਼ਰੂਰੀ ਹੈ। ਹੋ ਜੂਗੀ ਘੰਟੇ 'ਚ ਤਿਆਰ। ਹੁੱਕ ਦੀ ਟੈਸਟਿੰਗ।
ਉਹ ਬੰਦਾ ਛੱਡ ਦੇ ਯਾਰ, ਛੱਡ ਦੇ।
ਆ ਲੈ।
ਹੈਗੀ? ਪਾ ਕਾਬਲੇ। ਹਾਂ, ਕਿਆ ਕਾਬਲੇ ਪਾ।
ਲੋ ਜੀ।
ਇੱਧਰ ਵੀ ਪਾ।
ਲੋ ਭਾਈ।
ਠੀਕ ਹੈ ਜੀ। ਮੈਂ ਕਰਦਾ ਹਾਂ ਕੰਮ।
ਲੋ ਬਈ, ਗਈ ਆ ਛਤਰੀ। ਤੇ ਆ ਲੋ। ਤੇ ਲੋ ਜੀ, ਬਹੁਤ ਕੰਮ ਆਉਣਾ ਹਲੇ ਬਾਈ, ਬਾਹਰ ਲਾਈਟ ਲੱਗਣੀ ਆ ਮੂਹਰੇ। ਗੱਲ ਬਣਾਤੀ ਟਰੈਕਟਰ ਦੀ। ਹਨੇਰਾ ਹੋ ਗਿਆ, ਬਾਈ ਕਹਿੰਦਾ ਜਾਣ ਨਹੀਂ ਦੇਣਾ, ਮੋਮੋਸ ਪਾਰਟੀ ਕਰਨੀ ਪੈਣੀ ਹੈ ਕਹਿੰਦੇ, ਇਹ ਜ਼ਰੂਰੀ ਹੈ ਬਾਈ ਕਹਿੰਦੇ ਵੀ ਜਾਣ ਨਹੀਂ। ਮੈਂ ਵੀ ਕਹੀ ਜਾਵਾਂ ਵੀ ਕਾਹਤੇ ਨਹੀਂ ਜਾਣ ਦਿੰਦੇ, ਕਾਹਤੇ ਨਹੀਂ ਜਾਣ ਦਿੰਦੇ, ਹਲੇ ਵੀ ਬਾਈ ਜਾਣ ਨਹੀਂ ਦਿੰਦੇ। ਪਰ ਚਲੋ, ਜੋ ਭਾਗਾਂ 'ਚ ਲਿਖਿਆ ਬਾਈ, ਉਹ ਪਾਰਟੀ ਚੱਲਣੀ ਓ ਚੱਲਣੀ ਹੈ, ਇਹ ਕਰਨੀ ਪੈਣੀ ਹੈ ਇੰਨੀ ਕੁ ਪਾਰਟੀ ਤੇ ਬਈ। ਉਹ ਸਾਹਮਣੇ ਖੜਾ ਟਰੈਕਟਰ। ਹੋ ਚੁੱਕੇ ਆ, 7 ਵਜੇ ਦਾ ਆਇਆ, 12ਵਾਂ ਘੰਟਾ। ਹੁੱਕ ਦਾ ਕੰਮ ਰਹਿੰਦਾ ਹਲੇ। ਬਾਕੀ ਨਾਲ ਤੇ ਦੇਖ ਲਓ, ਟਰੈਕਟਰ ਸਾਰੇ ਚਲੇ ਗਏ। ਉਹ ਹੁੱਕ ਠੰਡੀ ਹੋਣ ਖਾਤਰ ਗਈ ਵੀ ਹੈ। ਤੇ ਇੱਧਰ ਬਿੱਟੂ ਬਾਈ ਨੂੰ ਮਿਲੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਕੀ ਹਾਲ ਹੈ ਜੀ?
12 ਘੰਟੇ ਲਵਾਤੇ ਜੀ।
ਤੇ ਕੰਮ ਵੀ ਖਾਸਾ ਤਾ।
ਹਾਂ, ਇਹ ਹੈ।
ਸਾਰਾ ਮੌਕੇ ਪਰ ਤਿਆਰ ਕਰਕੇ ਸਮਾਨ ਫਿਰ ਲੱਗਦਾ, ਟਾਈਮ ਲੱਗਦਾ।
ਹਾਂ, ਬਾਕੀ ਟਰੈਕਟਰਾਂ ਦਾ ਥੋੜਾ ਤਾਂ।
ਹਾਂ, ਪੰਜ ਛੇ ਟਰੈਕਟਰ ਤੇ ਫਿਰ ਹੋਰ ਉਹਨਾਂ ਦਾ ਵੀ।
ਬਾਈ ਕੰਮ ਕਰਿਆ ਤਸੱਲੀ ਬਖਸ਼।
ਕੰਮ ਤਾਂ ਜੀ ਵਧੀਆ ਕਰੀਦਾ ਜੀ।
ਹਨਾ, ਚਾਹੇ ਟਾਈਮ ਲੱਗ ਜਾਵੇ।
35 ਸਾਲ ਹੋ ਗਏ ਜੀ ਸਾਨੂੰ ਕੰਮ ਕਰਦੇ ਨੂੰ।
ਹਾਂ, ਕਾਰੀਗਰ ਵੀ ਬਾਈ ਆਪਣੇ ਸੰਦ ਭਾਂਡੇ ਜੇ ਅੰਦਰ ਨੂੰ ਲਾ ਕੇ ਰੱਖਣ। ਬੈਂਫਰ ਵਾਲਾ ਤੁਸੀਂ ਦੇਖ ਲਿਆ ਵੀ ਬੈਂਫਰ ਲੱਗ ਚੁੱਕਿਆ। ਆਹ ਲਓ। ਚੀਜ਼ ਬਾਈ ਬਣ ਗਈ ਕੋਕਾ। ਆਹ ਲਓ। ਹੁਣ ਨਹੀਂ ਰਹੀ ਕਸਰ। ਹੁੱਕ ਹੋਈ ਬਾਈ ਆਪਣੀ 30 ਕਿਲੋ ਦੀ। ਉਹ ਆਹ ਦੇਖੋ, ਬੰਦਾ ਠੰਡੀ ਲੱਗਿਆ ਵਾ ਕਰਨ ਬਾਈ। ਆਹ ਪਈ ਆ 30 ਕਿਲੋ ਦੀ ਹੁੱਕ ਬਣ ਗਈ ਆਪਣੀ। ਬੰਪਰ ਹੋ ਗਿਆ ਜੀ ਆਪਣਾ 1.25 ਕੁਆਂਟਲ ਦਾ, 1 ਕੁਆਂਟਲ 14 ਕੇਜੀ ਪੂਰੀ। ਬਾਕੀ ਬਾਈ ਚਮਕਦਾ ਹੁਣ ਹੋਊਗਾ ਪੇਂਟ ਇਹਨੂੰ। ਤੇ ਚਲੋ ਜੀ, ਇੱਥੇ ਤੱਕ ਬਲੌਗ ਤਾਂ, ਹੁੱਕ ਕਸ ਹੋ ਜਾਣੀ ਤੇ ਬਾਕੀ ਦਿਨ ਚ ਦਿਖਾ ਦਾਂਗੇ ਕਸੀ ਵੀ। ਤੇ ਮਿਲਦੇ ਕਿਸੇ ਅਗਲੀ ਬਲੌਗ ਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।